ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪੁ ਜੀ ਸਾਹਿਬ ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਰ ਨੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚਣਾ ਹੋਈ ਜੇ ਸੋਚੀ ਲਖਵਾਰ ਚੁਪੈ ਚੁਪਨਾ ਹੋਈ ਜੈ ਲਾਇ ਰਹਾ ਦਿਲ ਤਾਰੁ ਭੁਖਿਆ ਭੁਖ ਨਾ ਤਰੀ ਜੈ ਬਨਾ ਪੁਰੀਆ ਭਾਰ ਸਹਸ ਸੈਣ ਪਾਲਖ ਹੋਇ ਤਾ ਇਕ ਨ ਚੱਲੈ ਨਾਲ ਏਵ ਸਚਿਆਰਾ ਹੋਈਐ ਕਿਵ ਕੋੜਾ ਟੁਟੈ ਭਾਰ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਹੁਕਮ ਨਾ ਕਿਹਾ ਜਾਏ ਹੁਕਮੇ ਹੋਵਨ ਜੇ ਹੁਕਮੇ ਨਾ ਵੜਿਆਏ ਹੁਕਮੇ ਉਤਮਨੀਚ ਹੁਕਮ ਲਿਖ ਦੁਖ ਸੁਖ ਪਾਈਏ ਇਕ ਨਾ ਕਮੇ ਬਖਸ਼ੇਸ਼ ਇਕ ਹੁਕਮੇ ਤਾਪ ਪਵਾਈਆ ਹੁਕਮ ਅੰਦਰ ਤਬ ਕੋ ਬਾਹਰ ਕਮਨਾ ਕੋਏ ਨਾਨਕ ਹੁਕਮ ਹੈ ਜੇ ਗੁਜਾ ਤਾਂ ਹਉ ਮੈਂ ਤਏ ਨਾ ਕੋਈ ਗਾਵੇ ਕੋ ਤਾਰ ਹੋਵੇ ਕਿਸੇ ਤਾਰ ਗਾਵੇ ਕੋ ਦਾਤ ਜਾਣੇ ਨਸਰ ਗਾਵੇ ਕੋ ਗੁਣ ਵੜਿਆਈ ਆਚਾਰ ਗਾਵੇ ਕੋ ਵਿਦਿਆ ਵੇਖਾਂ ਵਿਚਾਰ ਗਾਵੇ ਕੋ ਸਾਜ ਕਰੇ ਤਨਕੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾਪੈ ਦਿਸਾਂ ਦੂਰ ਗਾਵੇ ਕੋ ਵੇਖੈ ਫਾਦਰਾ ਦੂਰ ਕਤਨਾਕ ਤੇ ਨ ਆਵੇ ਤੋਟ ਕਤ ਕਤ ਕਤੇ ਕੋਟੀ ਕੋਟ ਕੋਟ ਦੇਤਾ ਦੇ ਲੰਦੀ ਤਕ ਪਾਹੇ ਜੁਗਾ ਜਗੰਤਰ ਖਾਈ ਖਾਏ ਹੁਕਮੇ ਹੁਕਮ ਚਲਾਏ ਰਾ ਨਾਨਕ ਵਿਖਸੇ ਵੇ ਪਰਵਾ ਸਾਚਾ ਸਾਹਿਬ ਸਾਚ ਨਾਏ 타ਕੇ ਆਪੋ ਆਪਾਰ ਆਖਾਂ ਮੰਗਹਿ ਦੇ ਦੇ ਦਾਤ ਕਰੇ ਦਾਤਾਰ ਫੇਰ ਕੇ ਅਗੈਰ ਕੀ ਜਿਤ ਦਿਸੈ ਦਰਬਾਰ ਮੋਹ ਕੇ ਬੋਲਣ ਬੋਲੀਆ ਜਿੱਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸਚਨਾਵ ਵੜਿਆਏ ਵਿਚਾਰ ਕਰਮੇ ਆਵੇ ਕੱਪੜਾ ਨਦਰੇ ਮੁਖ ਦਵਾਰ ਨਾਨਕ ਇਹ ਵਾ ਜਾਣਿਆ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਰਿੰਦਰਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵਿਆ ਧੁਣੀ ਨਿਧਾਨ ਗਾਵਿਆ ਸੁਣੀਏ ਮਨ ਰਖੀਏ ਭਾਉ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦ ਗੁਰਮੁਖ ਵੇਦ ਗੁਰਮੁਖ ਰਿਆਸਮਾਈ ਗੁਰਈਸ਼ਰ ਗੁਰਗੋਖ ਬਰਮਾ ਗੁਰ ਗੁਰਪਾਰ ਪਤਿ ਮਾਈ ਜੇ ਹੋ ਜਾਣਾ ਆਖਾ ਨਾਈ ਕਹਣਾ ਕਥਨ ਨਾ ਜਾਈ ਗੁਰਾ ਇੱਕ ਦੇ ਬੁਝਾਈ ਸਬਨਾ ਜੀ ਆਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਪੀਰਤਨਾ ਬਾਜੇ ਤਤ ਪਾਵਾ ਭੇਣ ਭਾਣੇ ਕਹਿ ਨਾਈ ਕਰੀ ਜੇ ਤੀਸਰ ਟੋਪਾਈ ਵਿਖਾ ਭੇਣ ਕਰਮਾ ਕੇ ਮਿਲੇ ਨਹੀਂ ਮਤ ਵਿੱਚ ਰਤਨ ਜਵਾਹਰ ਕਰਮਾ ਆਣਕ ਜੇ ਇੱਕ ਗੁਰ ਕੀ ਸਿੱਖ ਸੋਈ ਗੁਰਾ ਇੱਕ ਦੇ ਬੁਝਾਈ ਸਬਨਾ ਜੀ ਆਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ ਜੇ ਜੁੜਚਾਰੇ ਆਰ ਜਾ ਹੋਰ ਦਸੁਣੀ ਹੋਏ ਨਵਕ ਨਾਮ ਇਤ ਜਾਣੀਆ ਨਾਲ ਜਲੇ ਸਭ ਕੋਏ ਚੰਗਾ ਨਾਮ ਰਖਾਇ ਕੈ ਜਸ ਕੀਰਤ ਜਗਲੇ ਜੇ ਤਿਸ ਨਦਰ ਨਾ ਵਈ ਤਾ ਆਵਾਤ ਨ ਪਥੇ ਕੀ ਕਿਟਾ ਅੰਦਰ ਘਿਟ ਕਰ ਦੋਸੇ ਦੋਸ ਧਰੇ ਨਾਰਕ ਨਿਰਗੁਣ ਗੁਣ ਕਰੇ ਗੁਣਵੰਤੇ ਰੁਣਦੇ ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਤਗਲ ਆਕਾਸ ਸੁਣਿਆ ਦੀਪ ਲੋਪਾਤਾ ਸੁਣਿਆ ਪਹੇਨਾਸ ਕੈ ਕਾਰ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸਰ ਬ੍ਰਹਮਾ ਦਿਨਦਤ ਸੁਣਿਆ ਮਕਲ ਸਲਾਹ ਹਰ ਮੰਦ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਸ ਤਸਮਰਤ ਵੇਦ ਨਾਨਕ ਭਗਤਾ ਸਦਾ ਵਿਕਾਸ ਸੁਣਿਆ ਦੁੱਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਨ ਸੁਣਿਆ ਅਠ ਸੜਕਾ ਕਿਸ਼ਨਾ ਸੁਣਿਆ ਪੜ ਪੜ ਪਾਵ ਹੈ ਬਾਗ ਸੁਣਿਆ ਨਾ ਕੇ ਤੈਜ ਧਿਆਨ ਨਾਨਕ ਭਗਤਾ ਸਦਾ ਵਿਕਾਸ ਸੁਣਿਆ ਦੁੱਖ ਪਾਪ ਕਾ ਨਾਸ ਸੁਣਿਆ ਸਾਰਾ ਗੁਨਾਹੇਗਾ ਸੁਣਿਆ ਸੇਖ ਪੀਰ ਪਾਤਸ਼ਾ ਸੁਣਿਆ ਅੰਧੇ ਬਾਂਹ ਬਹਿਰਾ ਸੁਣਿਆ ਹਾਥ ਹੋਇਆ ਸੁਗਾ ਨਾਨਕ ਭਗਤਾ ਸਦਾ ਵਿਕਾਸ ਸੁਣਿਆ ਦੁਖ ਪਾਪ ਕਾ ਨਾਸ ਮਨੇ ਕੀ ਗਤ ਕਹੀ ਨਾ ਜਾਏ ਜੇ ਕੋ ਕਹੈ ਪਿਛੇ ਪਛਤਾਏ ਕਾਗਦ ਕਲਮ ਨਾਲ ਲਿਖਣ ਹਾਰ ਮਨੇ ਕਾਬਹਿ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨਾ ਸੁਰਤ ਹੋਵੇ ਮਨ ਬੁੱਧ ਮਨਾ ਸਗਲ ਭਵਨ ਕੇ ਸੁਧ ਮਨੇ ਮਹ ਛੋਟਾ ਨਾ ਖਾਏ ਮਨਾ ਜਮਕੇ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨਾ ਮਾਰ ਕੇ ਟਾਕ ਨਾ ਪਾਏ ਮਨਾ ਪਤਸੇਵ ਉਪਰਗਟ ਜਾਏ ਮਨਾ ਮਗਨਾ ਚਲਾ ਪੰਥ ਮਨਾ ਧਰਮ ਸੇਤੀ ਸੰਬੰਧ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨਾ ਪਾਵੈ ਮੁਖ ਦਵਾਰ ਮਨਾ ਪਰਵਾਰੇ ਸਾਧਾਰ ਮਨਾ ਅਤਰਾ ਤਾਰੇ ਗੁਰ ਸਿੱਖ ਮਨਾ ਨਾਨਕ ਭਾਣਾ ਨ ਪਿਕ ਐਸਾ ਨਾਮ ਨਰਿੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਜ ਪਰਵਾਰ ਪੰਜ ਪਰਦਾ ਪੰਚੇ ਪਾਵੈ ਦਰਗਾਹ ਮਾ ਪੰਚਾਇਸ ਹੋਇ ਦਰ ਰਾਜਾ ਪੰਚਾ ਕਾ ਗੁਰ ਏਕ ਤਿਆਗ ਜੇ ਕੋ ਕਹਿ ਕਰ ਵਿਚਾਰ ਕਰਦੇ ਕਹਿ ਕਰਨ ਨਾ ਸਮਾ ਤੌਲਾ ਧਰਮ ਦਇਆ ਕਾਪੂਤ ਸੰਤੋਖ ਥਾਪ ਰਿਹਾ ਜਨੂਤ ਜੇ ਕੋ ਭੂਜੈ ਹੋਏ ਸਚਿਆਰ ਤਵਲਾ ਉਪਰ ਕੇ ਤਾਪਾਰ ਧਰਤੇ ਹੋਰ ਬਰੈ ਹੋਰ ਹੋਰ ਤਿੱਤੇ ਭਾਰੇ ਤਲੈ ਕਮਣਜੋਰ ਜਿਹਾਂ ਜਾ ਤਿਰੰਗਾ ਕੇ ਨਾਲ ਸਦਨਾ ਲਿਖਿਆ ਬੜੀ ਕਲਾ ਇਹੋ ਲੇਖਾ ਲਿਖ ਜਾਣਾ ਕੋਏ ਲੇਖਾ ਲਿਖਿਆ ਕਿਤਾ ਹੋਏ ਕਿਤਾ ਤਾਂ ਸੁਆਨੇ ਰੂਪ ਕੀਤੀ ਦਾਤ ਜਣੇ ਕੋਣ ਕੂਤ ਕਿਤਾ ਪਸਾ ਹੋਏ ਖੁਖਵਾਓ ਤਿੱਤੇ ਹੋਏ ਲਖਦਰੀਆ ਹੋ ਕੁਦਰਤ ਕਵਲ ਕਹਾ ਵਿਚਾਨ ਭਾਰਿਆ ਨਾ ਜਾਵਾ ਇੱਕ ਵਾਰ ਜੋਤ ਤੁਧ ਭਾਵੈ ਸਾਈ ਭਲੀ ਕਰਨ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਅੰਤਮੁ ਖਵੇਦ ਪਾਠ ਅਸੰਖ ਜੋਗ ਮਨ ਰੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੇ ਅਸੰਖ ਦਾਤਾਰ ਅਸੰਖ ਸੂਰਮੁ ਭਕਸਾ ਅਸੰਖ ਮਾਉ ਨਿਮਲਾਏ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇਕ ਵਾਰ ਜੋ ਤੂ ਤੂ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੂਰਖ ਅੰਧਕੋਰ ਅਸੰਖ ਚੋਰ ਆਰਾਮਕੋਰ ਅਸੰਖ ਅਮਰ ਕਰਜਾ ਹੈ ਜੋ ਅਸੰਖ ਗਲਵੜ ਹਤਿਆ ਕਮਾਏ ਅਸੰਖ ਪਾਪੇ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਹੇ ਅਸੰਖ ਮਲੇਚ ਮਲ ਭਕ ਖਾਏ ਅਸੰਖ ਨਿੰਦਕ ਫਿਰ ਕਰ ਹੈ ਭਾਰ ਨਾਨਕ ਨੀਚ ਕਹੈ ਵਿਚਾਰ ਵਾਰਿਆ ਨਾ ਜਾਵਾ ਇਕ ਵਾਰ ਜੋ ਤੂ ਤੂ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਨਾਵ ਅਸੰਖ ਥਾਵ ਅਗਮ ਅਗਮ ਅਸੰਖ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੇ ਨਾਮ ਅਖਰੇ ਸਾਲਾ ਅਖਰੇ ਗਿਆਨ ਗੀਤ ਹੁੰਗਾ ਅਖਰੇ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨ ਕੇ ਲਿਖੇ ਤੇ ਸਿਰ ਨਾਹੇ ਜਿਵ ਫਰਮਾਏ ਤਿਵ ਤਿਵ ਪਾਏ ਜੇਤਾ ਕੀਤਾ ਤੇਤਾ ਨਾਉ ਮਿਲ ਨਾਵੇ ਨਾਹੀ ਕੋ ਥਾਉ ਕੁਦਰਤ ਕਵਣ ਕਹਾ ਵਿਚਾਰ ਵਾਰ ਨਾ ਜਾਵਾ ਇੱਕ ਵਾਰ ਜੋ ਤੁਤ ਭਾਵੈ ਸਾਈ ਭਲੀ ਕਰ ਤੂੰ ਸਦਾ ਸਲਾਮਤ ਨਿਰੰਕਾਰ ਪਰਿਏ ਹੱਥ ਪੈਰ ਤਨ ਦੇਹ ਹਾੜੀ ਧੋਤੇ ਉਤਰ ਸੁਖੇ ਮੋਤ ਪਲੀ ਤੇ ਕੱਪੜ ਹੋਏ ਦੇ ਸਾਪਣ ਦੇ ਆਤ ਹੋਏ ਭਰੀਆ ਮਤ ਪਾਪਾ ਕੇ ਸੰਗ ਉਹ ਧੋਪੈ ਨਾਵੇਂ ਕੇ ਰੰਗ ਪੁੰਨੀ ਪਾਪੀ ਆਖਣ ਨਾਏ ਕਰ ਕਰ ਕਰਣਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਣ ਨਾਨਕੁ ਖੁਕਮੀ ਆਵੋ ਜਾਓ ਤੀਰਤ ਤਪ ਦੇ ਆਦਤ ਦਾਨ ਜੇ ਕੋ ਪਾਵੈ ਤਿਲ ਕਾਮਾਨ ਸੁਣਿਆ ਮੰਨਿਆ ਮਨ ਕੀ ਤਾਪਾਹੋ ਅੰਤਰਗਤ ਤੀਰਤ ਮਲਨਾ ਸਭ ਗੁਣ ਤੇਰੇ ਮੈਂ ਨਾਹੀ ਕੋਏ ਵੇੜ ਗੋਲ ਕੀਤੇ ਭਗਤ ਨਾ ਹੋਏ ਸਵਸਤ ਆਤ ਬਾਣੀ ਵਰਮਾਓ ਸਤ ਸੁਹਾਣ ਸੁਦਾ ਮਰ ਜਾਓ ਕਵਣ ਸਵੇਲਾ ਵਕਤ ਕਵਣ ਕਵਣ ਤਿਤ ਕਵਣਵਾਰ ਕਵਣਾ ਸਰੁੱਤੇ ਮਹ ਕਵਣ ਜਿਤ ਹੋਆ ਆਕਾਰ ਵੇਲਾ ਬਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ ਵਕਤ ਨਾ ਪਾਇਓ ਕਾਦੀਆ ਜੇਨ ਕਨ ਲੇਖ ਪੁਰਾਣ ਤਿਤਵਾਰ ਨਾ ਜੋਗੀ ਜਾਣਾ ਰੁੱਤ ਮਾ ਨਾ ਕੋਈ ਜਾਗਰਤਾ ਸਿਰ ਠੀਕੋ ਸਾਜੇ ਆਤੇ ਜਾਣਾ ਸੋਈ ਕਿਵ ਕਰ ਆਖਾ ਕਿਉ ਸਾਲਾਹੀ ਕਿਉ ਵਰਨੇ ਕਿ ਵਿਝਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੈ ਨਾਨਕ ਜੇ ਕੋ ਆਪੋ ਜਾਣੇ ਅਗੇ ਗਿਆ ਨਾ ਸੋ ਹੈ ਪਾ ਤਾਲਾ ਪਾ ਤਾਲ ਲਖ ਆਗਾਸ ਅਗਾਸ ਕੋੜ ਕੋੜ ਭਾਲ ਥਕੇ ਕੈਨਕ ਵਾ ਸਹਿਤ 18 ਕੈਨਕ ਤੇ ਵਾ ਅਸਲੋ ਇਕਤਾ ਲੇਖਾ ਹੋਏ ਤਾਂ ਲਿਖਿਆ ਲੇਖਾ ਹੋਏ ਵਿਰਾਸ ਨਾਨਕ ਵੱਡਾ ਆਖੀ ਆਪੇ ਜਾਣੇ ਆਪ ਸਲਾਹੀ ਸਲਾਹੀ ਇਤੇ ਸੁਰਤ ਨਾ ਪਾਈਆਂ ਨਦੀਆਂ ਅਤੇ ਵਹਾਂ ਪਾਲਾ ਸਮੁੰਦ ਨਾ ਜਾਣੀਐ ਸਮੁੰਦਰ ਸਾਸ ਸੁਲਤਾਨ ਜਿਹ ਰਹਾ ਸਿੱਧੀ ਮਾਲ ਤਨ ਕਿਹੜੀ ਤੁਲ ਨਾ ਹੋਵਨੇ ਜੇਤ ਮਨੋ ਨਵਸਰਾ ਅੰਤ ਨਾ ਸਿਫਤੇ ਕਹਿਣ ਨਾ ਅੰਤ ਅੰਤ ਨਾ ਕਰਨੇ ਦੇਣ ਨਾ ਅੰਤ ਅੰਤ ਨਾ ਵਿਖਣ ਸੁਣਣ ਨਾ ਅੰਤ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰਾਵਾਰ ਅੰਤ ਕਾਰਨ ਕੇਤੇ ਬਿਲਾਏ ਤਾਕੇ ਅੰਤ ਨਾ ਪਾਏ ਜਾਏ ਤੇ ਅੰਤ ਨਾ ਜਾਣੈ ਕੋਏ ਬੁੱਤਾ ਕਹੈ ਬੁੱਤਾ ਹੋਏ ਬੜਾ ਸਾਹਿਬ ਪੁੱਛਾ ਥਾ ਉੱਚੇ ਉੱਪਰ ਉੱਚਾ ਨਾਓ ਇਹ ਵਰਤੁ ਚਾਹੋਐ ਕੋਇ ਤਿਤ ਉੱਚੇ ਕੋ ਜਾਣੈ ਸੋਏ ਜੇੜਾ ਆਪ ਜਣ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਬਡਾ ਦਾਤਾ ਤਿਲ ਨਤਮਾਏ ਕਿਤੇ ਮੰਗੈ ਜੋਤ ਅਪਰ ਕਿਤੇ ਆ ਘੰਟ ਨਹੀਂ ਵਿਚਾਰ ਕਿਤੇ ਖਪ ਟਟੇ ਵੇਕਾਰ ਕਿਤੇ ਲੈ ਲੈਮ ਕਿਰਪਾ ਹੈ ਕਿਤੇ ਮੂਰਖ ਖਾਈ ਖਾਏ ਕਿਤੇ ਆ ਦੁਖ ਭੂਖ ਸਦਮਾਰ ਐ ਪੈਦਾ ਤੇਰੀ ਦਾਤਾਰ ਬੰਦ ਖਲਾਸੀ ਭਾਣਾ ਹੋਏ ਹੋਰ ਆਖ ਨਾ ਸਕੈ ਕੋਇ ਚੇਕੋ ਖਾਇਕ ਆਖਣ ਪਾਏ ਉਹ ਜਾਣੇ ਜਿੱਤੇ ਆਮੁਏ ਖਾਇ ਆਪੇ ਜਾਣੇ ਆਪੇ ਦੇ ਆਖ ਐਸੇ ਭੇਗੇ ਕੇ ਜਿਸਨੋ ਬਖਸ਼ੇ ਸਿੱਖਤ ਸਲਾ ਨਾਨਕ ਬਾਦਸ਼ਾਹੀ ਪਾਦਸ਼ਾਹ ਅਮੁਲ ਗੁਣ ਅਮੁਲ ਵਪਾਰ ਅਮੁਲ ਵਪਾਰੀਆ ਅਮੁਲ ਪੰਡਾਰ ਅਮੁਲ ਬਾਵਾ ਅਮੁਲ ਨਾ ਜਾਏ ਅਮੁਲ ਭਾਇ ਅਮਲਾ ਸਮਾਏ ਅਮੁਲ ਧਰਮ ਅਮੁਲ ਦੇ ਬਾਣ ਅਮੁਲ ਤੁਲ ਅਮੁਲ ਪ੍ਰਵਾਨ ਅਮੁਲ ਬਖਸ਼ੀਸ਼ ਅਮੁਲ ਨਿਸ਼ਾਨ ਅਮੁਲ ਕਰਮ ਅਮੁਲ ਫਰਮਾਨ ਅਮੁਲ ਆਮੁਲ ਆਖਿਆ ਨਾ ਜਾਏ ਆਖ ਆਖ ਰੇ ਲਿ ਲੈ ਆਖਾ ਵੇਦ ਪਾਠ ਪੁਰਾਣ ਆਖਾ ਬੜੇ ਕਰੇਵ ਗਿਆਨ ਆਖਾ ਬ੍ਰਮੇ ਆਖੇ ਇੰਦਰ ਆਖਾ ਗੋਪੀਤਾ ਗੋਵਿੰਦ ਆਖਾ ਈਸਰ ਆਖਾ ਸਿਧ ਆਖਾ ਕੀਤੇ ਕੀਤੇ ਬੁੱਧ ਆਖਾ ਦਾਨ ਆਖਾ ਦੇਵ ਆਖਾ ਸੁਰ ਨਰ ਮੁੰਜਨ ਸੇ ਕੀਤੇ ਆਖਾ ਆਖਣ ਪਾਏ ਕੀਤੇ ਕਹਿ ਕਹਿ ਉੱਠ ਉੱਠ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕਹਿ ਕਈ ਕੇ ਜੇਵੜ ਭਾਵੈ ਤੇਵੜ ਹੋਏ ਨਾਨਕ ਜਾਣ ਸੱਚਾ ਸੋਏ ਜੇ ਕੋ ਆਕੈਬ ਹੋਰ ਵਿਗਾਰ ਤਾਲ ਕੀਆ ਸਿਰ ਗਾਵਾਰਾ ਗਾਵਾਰ ਸੋ ਕਰ ਕੇ ਹਾ ਸੋ ਕਰ ਕੇ ਹਾ ਜਿਤ ਬੈ ਸਰਫ ਸਮਾਲੇ ਵਾਜੇ ਨਾਦ ਅਨੇਕ ਅਸ਼ੰਖਾ ਕੇਤੇ ਵਵਣਾਰੇ ਕੇਤੇ ਰਾਗ ਪਰਿ ਸੋ ਕੈਨ ਕੇਤੇ ਗਾਵਨਾਰੇ ਗਾਵੇ ਤੁਨੋਂ ਪਉਣ ਪਾਣੀ ਬਸੰਤਰ ਗਾਵੇ ਰਾਜਾ ਧਰਮ ਦਵਾਰੇ ਗਾਵੇ ਚਿਤ ਗੋਪਤ ਨਿਕ ਜਾਣ ਹੈ ਲਿਖ ਲਿਖ ਧਰਮ ਵਿਚਾਰੇ ਗਾਵੇ ਈਸ਼ਰ ਬ੍ਰਹਮਾ ਦੇਵ ਸੋਨ ਸਦਾ ਸੁਵਾਰੇ ਗਾਵੇ ਇਧ ਸਿੰਦਾਸਨ ਬੈਟੇ ਦੇਵ ਤੇ ਆਧਰ ਨਾਲੇ ਗਾਵੇ ਸਿੱਧ ਸਮਾਧੀ ਅੰਦਰ गावनु साध विचारे गावनु जते सती संतो के गावा वीर करारे गावना पंडित पढन रखी सर युग युग वेदा नाले गावा भोनिया मन में सुरगा मथ प्याले गाव नरतनु पाए तेरे आठ षडती रत्नाले गावा जोड महा बलसुरा गावा खानी चारे गाव है खंड मंडल वर पंडा कर कर रखे तारे फरीद तुदनो गावे जो तुद पावन रते तेरे भक्त रसाले और केते गा सेम है चितनाम ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਚਿ ਨਾਹੀ ਹੈ ਪੀ ਹੋਸੀ ਜਾਈ ਨਾ ਜਾਸੀ ਰਚਨਾ ਜਿਨੇ ਰਚਾਈ ਰੰਗੇ ਰੰਗੇ ਪਾਤੇ ਕਰ ਕਰ ਜਿਨ ਸੇ ਮਾਇਆ ਜਨੋ ਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਉ ਤੇਵ ਤੇ ਵਿੜਿਆਈ ਜੋਤਿ ਸੁਭਾਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਇ ਸਭ ਪਾਤਸ਼ਾਹ ਦਾ ਸਹ ਪਾਤਸ਼ਾਹ ਨਾਨਕ ਰਹਿਣ ਰਜਾਈ ਹੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੇ ਵਿਭੂਤ ਖਿੰਥਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਏ ਪੰਥੇ ਸਗਲ ਜਮਾਤੇ ਮਨ ਜੀਤਾ ਜਗ ਜੀਤ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਦੇ ਆ ਭੰਡਾਰਨ ਕਟ ਕਟ ਵਾਜੈ ਨਾਦ ਆਪ ਨਾਤ ਨਾਤੇ ਸਭ ਜਾਕੀ ਹਰਿ ਦਿਸਦ ਅਵਰਾ ਸਾਦ ਸੰਜੋਗ ਵਿਜੋਗ ਦੇ ਓਕਾਰ ਚਲਾਵੇ ਲੇਕੇ ਆਵੇ ਬਾਗ ਆਦੇਸ ਤਿਸੇ ਆਦੇਸ ਆਦ ਅਨੀਲ ਅਨਾਦ ਅਨਾਤ ਜੁਗ ਜੁਗ ਏਕੋ ਵੇਸ θε ਕਮਾਈ ਜੁਗਤ ਵਿਆਈ ਤਿੰਨ ਝੇਲੇ ਪਰਵਾਨ ਇੱਕ ਸੰਤਾਰੀ ਇੱਕ ਭੰਡਾਰੀ ਇਕਲਾਏ ਦਿਵਾਨ ਜਿਵ ਤਿਤ ਭਾਵੈ ਤਿਨੇ ਚਲਾਵੈ ਜਿਵ ਹੋਵੈ ਫਰਮਾੜ ਹੋ ਵੇਖੈ ਉਹਨਾਂ ਨਦਰ ਨਾ ਆਵੈ ਬੋਤਾ ਇਹ ਵਡਾਲ ਆਦੇਸ ਇਸ ਤੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਆਸਣ ਲੋਏ ਲੋਏ ਭੰਡਾਰ ਜੋ ਕਿਛ ਪਾਇ ਸੋ ਏਕ ਵਾਰ ਕਰ ਕਰ ਵੇਖੈ ਸਿਰਜਣ ਹਾਰ ਨਾਨਕ ਸਚੇ ਕੀ ਸਾਚੀ ਕਰ ਆਦੇਸ ਇਸ ਤੇ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕ ਦੋ ਜੀ ਉਹ ਲੱਖ ਉਹ ਹੈ ਲੱਖ ਹੋ ਗਿਆ ਲਕਵੀਸ ਲੱਖ ਲੱਖ ਗੇੜਾ ਆਕੇ ਏਕ ਨਾਮ ਜਗਦੀਸ਼ ਏਤ ਰਹੇ ਪਤ ਪੌਣਿਆ ਚੜਿਏ ਹੋਏ 21 ਸੁਣ ਗੱਲਾਂ ਆਕਾਸ ਕੀ ਖੇਟਾ ਆਈ ਰੇਸ ਨਾਨਕ ਨਦਰੀ ਪਾਈਆ ਕੂੜੇ ਕੂੜਾ ਠੇਸ ਆਖਣ ਜੋਰ ਚ ਪੈਣਾ ਜੋਰ ਜੋਰ ਨਾ ਮੰਗਣ ਦੇਣ ਨਾ ਜੋਰ ਜੋਰ ਨਾ ਜੀਵਣ ਮਰਣ ਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੁਰਤੇ ਗਿਆਨ ਵਿਚਾਰ ਜੋਰ ਨਾ ਜੁਗਤੇ ਛੁਟਾ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਦਾਨਕ ਉਤਮਨੀਚ ਨਾ ਕੋਏ ਰਾਤੇ ਰਤੇ ਤਿੱਥੇ ਵਾਰ ਪਵਨ ਪਾਣੀ ਅਗਨੀ ਪਾਤਾ ਤਿਸ ਵਿੱਚ ਧਰਤੇ ਥਾਪ ਰਖੇ ਧਰਮਸਾਰ ਤਿਸ ਵਿੱਚ ਜੇਹ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਕਰਮੇ ਕਰਮੇ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿੱਥੈ ਸਹੁਨ ਪੰਜ ਪਰਵਾਣ ਨਦਰੇ ਕਰਮ ਪਵੇ ਨਿਸ਼ਾਨ ਕੱਚ ਪਕਾਏ ਓਥੇ ਪਾਏ ਨਾਨਕ ਗਿਆ ਜਾਪੇ ਜਾਏ ਧਰਮ ਖੰਡ ਕਾ ਏਉ ਧਰਮ ਗਿਆਨ ਖੰਡ ਕਾ ਆਖੋ ਕਰਾਂ ਇਹ ਤੇ ਪਉਣ ਪਣੀ ਵੈ ਸੰਤਰ ਇਹ ਤੇ ਕਨ ਮਹੇਸ ਇਹ ਤੇ ਬ੍ਰਹਮੇ ਘੜਤ ਕੜੀਏ ਉਹ ਪ੍ਰੰਤ ਕਹਿਵੇ ਸਨ ਕਿਤਿਆਂ ਕਰਮ ਭੂਮੀ ਮੇਰ ਕੇਤੇ ਕਿਤੇ ਧੂਪ ਦੇਸ ਕਿਤੇ ਇਨ ਚੰਦ ਸੂਰ ਕੇਤੇ ਕਿਤੇ ਮੰਡਲ ਦੇਸ ਕਿਤੇ ਸਿੱਧ ਬੁੱਧ ਨਾਥ ਕੇਤੇ ਕਿਤੇ ਦੇਵੀ ਦੇਸ ਕਿਤੇ ਦੇਵ ਦਾਨਵ ਗੁੰਨ ਕੇਤੇ ਕਿਤੇ ਰਤਨ ਸਮੁੰਦ ਕਿਤਿਆਂ ਕਾਣੀ ਕਿਤਿਆਂ ਬਾਣੀ ਕਿਤੇ ਬਾਦਵ ਰਿੰਦਰ ਕਿਤਿਆਂ ਸੁਰਦੇਵ ਸੇਵਕ ਕੇਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪ੍ਰਚੰਡ ਤਿਥੈ ਨਾਥ ਬినੋਦ ਗੋੜ ਅਨੰਦ ਚਰਮ ਖੰਡ ਕੀ ਬਾਣੀ ਰੂਪ ਤਿਥੈ ਘਾਟ ਤੜੀਏ ਬਹੁਤ ਹਨੂ ਤਾਂ ਕਿ ਅਗਲਾ ਕਤਿਆ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਤਿੱਥੇ ਘੜੀਐ ਸੁਰਤ ਮਤ ਮਨ ਗੁੱਧ ਤਿੱਥੇ ਘੜੀਐ ਸੁਰਾ ਸਿਦਾ ਕੀ ਸੁਧ ਕਰਮ ਖੰਡ ਕੀ ਬਾਣੀ ਜੋ ਤਿੱਥੇ ਹੋਰ ਨਾ ਕੋਈ ਹੋਰ ਤਿੱਥੇ ਜੋਤ ਮਾ ਬਲਸੂਰ ਤਿਨ ਮੈ ਰਾਮ ਰਿਆ ਭਰਪੂਰ ਤਿੱਥੇ ਸਿਤੋ ਸੀਤਾ ਮੈ ਮਾਮਾਏ ਤਾਂ ਕਿ ਰੂਪ ਨਾ ਕਤਨੇ ਜਾਏ ਨਾ ਹੋਏ ਮਰਿਆ ਨਾ ਠਾਗੇ ਜਾਏ ਜਿਨ ਕੈ ਰਾਮ ਉਸੇ ਮਨ ਮਾਏ ਤਿੱਥੇ ਭਗਤ ਵਸੈ ਕੇ ਲੋ ਕਰਹਿ ਆਨੰਦ ਸਚਾ ਮਨ ਸੋਏ ਸੱਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੇ ਨਦਰਿ ਨਿਹਾਲ ਤਿਥੈ ਖੰਡ ਮੰਡਲ ਵਰpand ਜੇ ਕੋ ਕਥੈ ਤਾਂ ਅੰਤ ਨੰਤ ਤਿਥੈ ਲੋ ਲੋ ਆਕਾਰ ਜਿਵ ਜਿ ਹੁਕਮ ਦਿਵੇਂ ਦਿਵਕਾਰ ਵੇਖੈ ਰਿਗ ਸਹਿ ਕਰ ਵਿਚਾਰ ਨਾਲ ਕਿਤਨਾ ਕਰਣਾ ਤਾਰ ਜਤ ਭਾਰਾ تیر ਸੁਨਿਆਰ ਤਹਿਣ ਮਤ ਵੇਧ ਹਥਿਆਰ ਭੌਕਲਾ ਅਗਨ ਤਪਤਾ ਭਾਂਡਾ ਭਉ ਅਮਰਤ ਗਿਟਟਾਲ ਘੜਿਆ ਸਬਦ ਤੇ ਚੀਟਕਸਾਰ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰਿ ਨਿਹਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰਿ ਨਦਰਿ ਨਿਹਾਲ ਸੋ ਲੋਕ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਦੇਵ ਸੁਰਾਤ ਦੋਇ ਦਾਇ ਦਾਇਆ ਖੇਲਾ ਸਗਲ ਜਗਤ ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨੇ ਨਾਮ ਤੇ ਆਇਆ ਮਸਜਦ ਕਾਲ ਨਾਨਕ ਤੇ ਮੁਕ ਜਲੇ ਕਿਤੇ ਛੁੱਟੀ ਨਾ ਜਿਨੇ ਨਾਮ ਧਿਆਇਆ ਗਏ ਮਸਜਦ ਕਾਲ ਨਾਨਕ ਤੇ ਮੁਕ ਜਲੇ ਕਿਤੇ ਛੁੱਟੀ ਨਾ ਵਾਜ ਗੁਰਜੀਕਾ ਖਾਲਸਾ ਵਾਜ ਗੁਰਜੀ ਕੀ ਫਤਿਹ